ਇਹ ਵੀਨਾ ਪਤਨੀ ਕਾਕਾ ਇੰਪਰੂਵਮੈਂਟ ਟਰਸਟੀ ਜਿਹੜੀ ਗਲਤ ਉਸਾਰੀ ਹੋਈ ਹੋਈ ਹੈ ਇਸ ਕਰਦੀ 51 ਨੰਬਰ ਕਰ ਰਿਹਾ ਹੈ ਔਰ ਇਸ ਜਗ੍ਹਾ ਤੇ ਸਾਰੇ ਉਹਨੇ ਆਏ ਹੋਏ ਇਹੋ ਸਭ ਦੀ ਰਿਪੋਰਟ ਦੇ ਮੁਤਾਬਕ ਤੇ ਇਹ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਚੱਲ ਰਹੀ ਹੈ ਉਸ ਨੂੰ ਮਾਣਯੋਗ ਸੀਐਮ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜੁਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਦੇ ਆਏ ਹੋਏ ਦੇਸ਼ਾਂ ਨੂੰ ਦੇਖਦੇ ਹੋਏ ਸਾਡੇ ਸੀਐਮ ਸਾਡੇ ਐਸਐਸਪੀ ਸਾਹਿਬ ਸਰਫਰਾਜ਼ ਆलम ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਸਾਰੇ ਬਰਨਾਲਾ ਦੇ ਪੰਜਾਬ ਪੁਲਿਸ ਇਸ ਵੱਲ ਪਹਿਲਾਂ ਹੀ ਆਪਣਾ ਪੂਰਾ ਤਨੋਂ ਮਨੋਂ ਕੰਮ ਕਰ ਰਹੀ ਐ ਅਸੀਂ ਵਚਨਬੱਧ ਹਾਂ ਕਿ ਅਸੀਂ ਇਸ ਕੋੜ ਨੂੰ ਪੂਰੇ ਪੰਜਾਬ ਚੋਂ ਖਤਮ ਕਰਨਾ ਹੈ ਤਾਂ ਜੋ ਸਾਡੇ ਪੰਜਾਬ ਵਾਸੀ ਪੂਰੇ ਆਰਾਮ ਨਾਲ ਜ਼ਿੰਦਗੀ ਆਪਣੀ ਬਿਸ਼ਰ ਕਰ ਸਕਣ ਉਸ ਦੇ ਵੀ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਔਰ ਸਮਾਜ ਵਾਸੀਆਂ ਦਾ ਵੀ ਅੱਜ ਤੱਕ ਜਿਸ ਤੰਨੇ ਪਹਿਲਾਂ ਕਿੰਨੇ ਘਰ ਹੁੰਦਕ ਤਾਈ ਜੱਜ ਕਿਤੇ ਕੀ ਮੈਸੇਜ ਦਿੰਨਾ ਚਾਹੁੰਦੇ ਬਿਲਕੁਲ ਪਹਿਲਾਂ ਛੇ ਕਰ ਤਰ ਚੁੱਕੇ ਜੀ ਉਸ ਤੋਂ ਇਲਾਵਾ ਇੱਕ ਸਾਡੀ ਕਮਰਸ਼ੀਅਲ ਸ਼ਾਪ ਸੀਗੀ ਉਹ ਵੀ ਅਸੀਂ ਇਸ ਦੇ ਵਿੱਚ ਆਂਦੀ ਸੀ ਡਰਗ ਮੰਡੀ ਦੇ ਵਿੱਚੋਂ ਬਣੀ ਹੋਈ ਸੀ ਔਰ ਅਸੀਂ ਹੁਣ ਵੀ ਇਹੀ ਮੈਸੇਜ ਦਿੰਨੇ ਆ ਕਿ ਜਿਹੜੇ ਪਟਕੇ ਹੋਏ ਬੱਚੇ ਉਹ ਵਾਪਸ ਆਣੇ ਚਾਹੀਦੇ ਆਪਣੇ ਸਾਰੇ ਰਲ ਮਿਲ ਕੇ ਔਰ ਜਿਹੜੇ ਨਸ਼ਾ ਤਸਕਰ ਨੇ ਉਹ ਆਲਰੇਡੀ 400 ਦੇ ਕਰੀਬ ਐਸ ਲਈ ਜੇਲ੍ਹ ਦੇ ਵਿੱਚ ਨੇ ਤੇ ਇਸ ਕਰਕੇ ਆਪਾਂ ਸਿੱਧੇ ਰਾਹ ਪਈਏ ਇਸ ਗਲਤ ਕੰਮ ਨੂੰ ਛੱਡ ਕੇ ਨਹੀਂ ਤਾਂ ਅੰਜਾਮ ਇਹੀ ਹੋਊਗਾ ਕਿਉਂਕਿ ਗਲਤ ਕੰਮ ਦਾ ਗਲਤੀ ਅੰਜਾਮ ਹੁੰਦਾ ਹੈ ਸਰ ਜਿਸ ਤਰ੍ਹਾਂ ਨਸ਼ਾ ਸ਼ਰੂ ਕੇਂਦਰ ਵੀ ਚੱਲਿਆ ਜਾ ਰਹੀ ਹੈ ਨਸ਼ਾ ਜਿਹੜੋ ਕੇਂਦਰ ਵਿੱਚ ਹੁਣ ਤੱਕ ਜਿਹੜੇ ਹੈ ਕਿੰਨੇ ਕੁ ਨਸ਼ਾ ਸ਼ਰੂ ਚੱਲ ਰਹੀ ਹੈ ਕਿ ਪਰਟੀ ਵਿੱਚ ਕੀ ਹੈ ਕਿ ਕਿੰਨੇ ਕੁ ਜਨ ਹੈ ਇਹ ਸਾਰਾ ਰਿਕਾਰਡ ਸਾਡੇ ਹੈਲਥ ਡਿਪਾਰਟਮੈਂਟ ਦੇ ਕੋਲ ਹੈ ਔਰ ਕਾਫੀ ਜ਼ਿਆਦਾ ਨਸ਼ੇ ਸ਼ਰੂ ਵੀ ਜਾ ਚੁੱਕੇ ਨੇ ਬੱਚਿਆਂ ਨੇ ਲੇਕਿਨ ਹੋਰ ਵੀ ਬੜਾ ਉਪਰਾਲਾ ਚੱਲ ਰਿਹਾ ਸੋ ਸਾਰੇ ਉਪਰਾਲਾ ਮਿਲ ਕੇ ਤੁਹਾਡੇ ਰਾਹੀਂ ਸਮਾਜ ਰਾਹੀਂ ਇਸ ਨੂੰ ਆਪਾਂ ਚੰਗਾ ਅੰਜਾਮ ਦੇਈਏ ਤੇ ਜਿਸ ਤਰ੍ਹਾਂ ਲੋਕਾਂ ਨੇ ਵੀ ਡਰ ਕੇ ਆਉਂਦਾ ਵੀ ਨਸ਼ਾ ਸ਼ਰ ਕੋਈ ਨੱਟੇ ਕਰਦਾ ਹੈ ਜਾਂ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਮਿਲਦੀ ਜਾਂਦੀ ਉਹਨਾਂ ਨੂੰ ਕੀ ਮਿਲਦੀ ਹੈ ਦੇਖੋ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਸਾਡੇ ਕੋਲ ਜਦੋਂ ਮਰਜ਼ੀ ਆ ਸਕਦਾ ਸੀ ਤਨੋਂ ਮਨੋਂ ਹਰ ਤਰ੍ਹਾਂ ਦੀ ਹੈਲਪ ਕਰਦੇ ਆਂ ਔਰ ਕਰਾਂਗੇ ਹੋਰ ਵੀ ਲੇਕਿਨ ਇਹ ਡਰ ਬਿਲਕੁਲ ਨਹੀਂ ਰੱਖਣ ਦੀ ਲੋੜ ਮਨੋਂ ਸਾਫ਼ ਹੋ ਕੇ ਇੱਕ ਆਪਣਾ ਪੱਕਾ ਇਰਾਦਾ ਬਣਾ ਕੇ ਸਾਡੇ ਕੋਲ ਆਣ ਅਸੀਂ ਉਹਨਾਂ ਦੀ ਤਨੋਂ ਮਨੋਂ ਹੈਲਪ ਕਰਦੇ ਆਂ